ਇਸ ਵੇਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ 'ਚ ਚੱਪੇ-ਚੱਪੇ ਤੇ ਬੇਸ਼ੱਕ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ ਪਰ ਇਸ ਦੇ ਬਾਵਜੂਦ ਵੀ ਪਿੰਡਾਂ ਸ਼ਹਿਰਾਂ 'ਚ ਚੋਰਾਂ ਦਾ ਆਂਤੰਕ ਪੂਰੇ ਜੋਰਾਂ 'ਤੇ ਹੈ ਇਸ ਗੱਲ ਦੀ ਗਵਾਹੀ ਭਰਦੀਆਂ ਇਹ ਤਸਵੀਰਾਂ ਹਲਕਾ ਨਕੋਦਰ ਦੇ ਸਰਾ ਮੁਹੱਲੇ ਤੋਂ ਸਾਹਮਣੇ ਆਈਆਂ ਨੇ ਜਿੱਥੇ ਤਿੰਨ ਚੋਰਾਂ ਨੇ ਮਿਲ ਕੇ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਬੇਖੌਫ ਘੁੰਮਦੇ ਇਹਨਾਂ ਚੋਰਾਂ ਨੇ ਘਰ ਦੇ ਜਿੰਦਰੇ ਤੋੜ ਕੇ ਘਰ ਦਾ ਅਜੀਹਾ ਹਾਲ ਕਰ ਦਿੱਤਾ ਕਿ ਜਿਸ ਨੂੰ ਦੇਖ ਤੋ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ ਆ ਦੇਖੋ ਇਹਨਾਂ ਤਸਵੀਰਾਂ ਦੇ ਵਿੱਚ ਚੋਰਾਂ ਨੇ ਘਰ ਦੇ ਜਿੰਦਰੇ ਤੋੜ ਕੇ ਹੱਥ ਸਾਫ਼ ਕਰ ਦਿੱਤੇ ਉੱਥੇ ਹੀ ਘਰ ਦੇ ਇੱਕ ਇੱਕ ਸਮਾਨ ਦੀ ਫਰੋਲਾ ਫਰਾਲੀ ਵੀ ਕੀਤੀ ਹੈ ਤੇ ਭੰਨ ਤੋੜ ਵੀ ਹਾਂਜੀ ਭਾਜੀ ਕੀ ਨਾਮ ਜੀ ਸ਼ਾਮ ਲਾਲ ਜੀ ਸ਼ਾਮ ਲਾਲ ਜੀ ਕੀ ਗੱਲਬਾਤ ਹੋਈ ਆ ਅਸੀਂ ਗਏ ਸੀ ਰੋਹਿਆਂ ਦੇ ਤੇ ਅਜੇ ਨਾਲ ਤੇਈ ਜਾਨ ਲਾ ਕੇ ਆਏ ਆ ਤੇ ਸਾਡੇ ਅਸੀਂ ਅਜੇ ਮੋਨਾਦਿਆਂ ਨੂੰ ਤੇ ਅਸੀਂ ਸਾਨੂੰ ਫੇਰੇ ਫੋਨ ਗਿਆ ਕਹਿੰਦੇ ਤੁਹਾਡੀ ਚੋਰੀ ਹੋ ਗਈ ਜਿੰਦੇ ਤੋੜ ਤੇ ਤੇ ਪੰਦਰਾ ਸਮਾਨ ਖੜਾ ਕੱਢ ਕੇ ਲੈ ਗਏ ਕਿੰਨਾ ਨੁਕਸਾਨ ਹੋਇਆ 35000 ਜਵਾ ਕੀ 35000 ਕੈਸੀ ਜਾਂ ਸੋਨਾ ਚਾਂਦੀ ਵਗੈਰਾ ਸੀ ਪੁਲਿਸ ਨੂੰ ਕੰਪਲੀਟ ਕੀਤੀ ਕੀਤੀ ਹੋਈ ਹੈ ਕੋਈ ਸੀਸੀਟੀਵੀ ਕੈਮਰਾ ਵਗੈਰਾ ਲੱਗੇ ਆ ਕਵੇਂ ਸਾਰੇ ਦੇਖਿਆ ਉਹ ਨਾਲ ਸਾਰੇ ਉਹਨਾਂ ਨੇ ਹੱਸ ਘਰ ਜਿਨੀ ਆਸੇ-ਬਸੇ ਅੱਛਾ ਪੁਲਿਸ ਨੂੰ ਪੁਲਿਸ ਕੀ ਕਹਿ ਰਹੀ ਹੁਣ ਉਹ ਕਹਿੰਦੇ ਕਾਵੇ ਕਾਵੇ ਕਹਿੰਦੇ ਕਰਾਂਗੇ ਕਿੰਨੇ ਜਣੇ ਆਏ ਕੁਝ ਪਤਾ ਲੱਗਾ ਪਤਾ ਨਹੀਂ ਲੱਗਾ ਜੀ ਆਏ ਕਿੱਧਰ ਦੀ ਆ ਕਿੰਨਾ ਨਹੀਂ ਬਹੁਤ ਬਾਰੇ ਜਿੰਦੇ ਤੋੜੇ ਆਏ ਜਿੰਦੇ ਤੋੜੇ ਆ ਦੇਖੋ ਜਿਹੜੇ ਇਹ ਮਾਰੇ ਅਨਸਰ ਆ ਸਮਾਜ ਦੇ ਵਿੱਚ ਉਹਨਾਂ ਨੂੰ ਪਹਿਲੀ ਗੱਲ ਤੇ ਇਹ ਕੋਈ ਫਰਕ ਨਹੀਂ ਪੈਂਦਾ ਵੀ ਕਿੱਥੇ ਕਿਹਦਾ ਘਰ ਰਿਹਾ ਕਿਹੜਾ ਇਹ ਇਲਾਕਾ ਆ ਕਿਉਂਕਿ ਜਿਹੜੇ ਇਨਨਾਂ ਨੂੰ ਆ ਤਾਂ ਪਈਆਂ ਇਹ ਵੀ ਚੋਰੀਆਂ ਕਾਮੀਆਂ ਕੰਮ ਕੋਈ ਕਰਦੇ ਨਹੀਂ ਹੈਗੇ ਔਰ ਜਿਹੜਾ ਆਪਣਾ ਐਸ਼ੋ ਰਾਮ ਵਾਸਤੇ ਉਹ ਜਿਹੜਾ ਇਹੀ ਇੰਨੀਆਂ ਚੋਰੀਆਂ ਰਮਾਨਪੁਰਾ ਮਹੱਲੇ ਵਿੱਚ ਹੋਈਆਂ ਔਰ ਤਿੰਨ ਚੋਰੀਆਂ ਜਿਹੜੀਆਂ ਰਾਤੀ ਰਮਾਨਪੁਰੇ ਵਿੱਚ ਹੋਈਆਂ ਔਰ ਜਿਹੜੀਆਂ ਦੋ ਘਰਾਂ ਵਿੱਚ ਇੱਥੇ ਸ੍ਰਾਮ ਮੱਲਾ ਜਿੱਥੇ ਆਪਾਂ ਖੜੇ ਆ ਇਸ ਵੇਲੇ ਇੱਥੇ ਹੋਈਆਂ ਔਰ ਲੱਗਦਾ ਇੱਕ ਗਰੋ ਵੀ ਕੋਈ ਸਾਰਾ ਕਿਉਂਕਿ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਵੀ ਉਹ ਇੱਕੋ ਹੀ ਗਰੋ ਇੱਕ ਪਾਸੇ ਚੱਲਿਆ ਔਰ ਕੰਟੀਨਿਊ ਸਾਰਿਆਂ ਦੇ ਜਿਹੜਾ ਚੋਰੀ ਕਰਕੇ ਗਿਆ ਔਰ ਸਾਰੇ ਖਾਸ ਕਰਕੇ ਇਹ ਦੁੱਖ ਦੀ ਗੱਲ ਹੈ ਵੀ ਇਹ ਵੀ ਲੇਬਰ ਵਾਲੇ ਵਿਚਾਰੇ ਹਨ ਜਿਹੜੇ ਉਹ ਵੀ ਚੋਰੀਆਂ ਕਰਨ ਵਾਲੇ ਵੀ ਮਤਲਬ ਲੇਬਰ ਕਲਾਸ ਚੋਂ ਹੀ ਆ ਕੰਮਕਾਰ ਕਰਦੇ ਕੋਈ ਨਹੀਂ ਤੇ ਫੇਰ ਉਹ ਇਦਾਂ ਆਪਣਾ ਰੋਟੀ ਰੋਟੀ ਚਲਾਈ ਜਾਂਦੇ ਆ ਲੇਕਿਨ ਇਹਨਾਂ ਨੇ ਜਿਹੜਾ ਨੇ ਵਿਚਾਰਾਂ ਨੇ ਮਿਹਨਤ ਕਰਦੇ ਦਿਨ ਰਾਤ ਰੋਟੀ ਰੋਟੀ ਲਈ ਉਹਨਾਂ ਨੇ ਮਿਹਨਤ ਕਰਕੇ ਜੇ ਮਾੜੀ-ਮੋਟੀ ਵੀ ਚੀਜ਼ ਬਣਾਈ ਤੇ ਉਹਨਾਂ ਦੀ ਜਿਹੜੀ ਚੋਰੀ ਹੋਈ ਬੜੀ ਦੁੱਖ ਦੀ ਗੱਲ ਆ ਔਰ ਇਹੋ ਜਿਹੇ ਅਨਸਰਾਂ ਨੂੰ ਪਕੜ ਕੇ ਉਹਨਾਂ 'ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਕਿਡਵਾ ਜੀ ਬਿਲਕੁਲ ਇਹਨਾਂ ਨੇ ਵੀ ਕੀਤੀ ਆ ਇਹਨਾਂ ਨੇ ਪਰਸਨਲ ਵੀ ਸਾਰਿਆਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਮੈਂ ਖੁਦ ਵੀ ਇਕੱਲੇ ਇਕੱਲੇ ਕਹਿੰਦੇ ਐਸਐਸਓ ਸਾਹਿਬ ਉਹ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਆ ਔਰ ਰਮਨਪੁਰੇ ਵਿੱਚ ਮੌਕੇ ਤੇ ਪੁਲਿਸ ਪਹੁੰਚੀ ਆ ਮੌਕਾ ਦੇਖ ਕੇ ਗਏ ਆ ਇੱਥੇ ਵੀ ਆਉਂਦੇ ਹੋ ਪਿੱਛੇ ਦੇਖ ਰਿਹਾ ਸੀਸੀਟੀਵੀ ਔਰ ਸਵੇਰ ਤੋਂ ਜਿਹੜੇ ਉਹ ਲੱਗੇ ਹੋਏ ਆ ਪੁਲਿਸ ਵਾਲੇ ਵੀ ਉਹਨਾਂ ਨੇ ਜੋ ਕਲੂ ਮਿਲਿਆ ਉਹਦੇ ਮੁਤਾਬਕ ਉਹਨਾਂ ਦਾ ਬੈਕਅਪ ਕਰ ਰਹੇ ਲੇਕਿਨ ਉਹ ਕਹਿੰਦੇ ਥੋੜੀ ਥੋੜੀ ਗੇੜਾ ਦੇ ਗਏ ਹੁਣ ਉਹਨਾਂ ਨੂੰ ਉਹ ਪਹਿਲਾਂ ਉਹਨਾਂ ਦਾ ਬੈਕਅਪ ਚੱਲ ਰਿਹਾ ਸੀ ਕਿਉਂਕਿ ਉਹਨਾਂ ਕੋਲ ਫੋਨ ਨੰਬਰ ਇਨਾਂ ਦੇ ਫੋਨ ਵੀ ਲੈ ਗਏ ਉਹਨੂੰ ਕੋਈ ਨਾ ਕੋਈ ਕਲੂ ਜੇ ਮਿਲਦਾ ਤੇ ਉਹਨਾਂ ਨੂੰ ਜ਼ਰੂਰ ਪਕੜਣਗੇ ਆਪਣਾ ਕੁਲਵਿੰਦਰ ਕੌਰ ਕਿਹੜਾ ਮੱਲਾ ਜੀ ਸਰਾ ਮੱਲਾ ਕੀ ਗੱਲ ਬਾਤ ਹੋਈ ਬਿਮਾਰ ਸੀ ਮੈਂ ਬਾਹਰ ਪੈ ਗਏ ਇਹਨਾਂ ਨੇ ਮੰਜਾ ਜਠਾਣੀ ਦਾ ਲੈ ਕੇ ਤੇ ਮੈਂ ਕਿਹਾ ਬਹੁਤ ਟੋਹਿਆ ਰਹਿੰਦੇ ਬੰਦ ਨਾ ਕਰਿਓ ਮੈਨੂੰ ਕੁਛ ਲੈਣਾ ਪਊਗਾ ਤੇ ਇਹ ਭਲੇਖੇ ਚ ਰਹਿ ਗਏ ਵੀ ਖਰੇ ਮੰਮੀ ਬਿਮਾਰ ਫਿਰਦੀ ਆ ਕਿਹੜੇ ਚ ਉੱਠੇ ਨਾ ਦੇਸ ਕਰਕੇ ਮੈਂ ਸਵੇਰੇ ਕੰਮ ਤੇ ਨਾਲ ਹੀ ਘਰੋਂ ਨਾਲ ਦੇ ਗਈ ਮਗਰ ਇਹ ਮੁੰਡਾ ਕਹਿੰਦੇ ਮਮੀ ਫੋਨ ਲੈ ਆਈਆਂ ਮੈਂ ਕਿਹਾ ਨਹੀਂ ਮੈਂ ਤਾਂ ਕੁਝ ਨਹੀਂ ਲਈ ਕਹਿੰਦੇ ਆਪਣੇ ਫੋਨ ਤਾਈ ਦਾ ਵੀ ਹੈ ਨੇ ਤਾਂ ਆਪਣੇ ਵੀ ਹੈ ਨਾ ਚੋਰੀ ਹੋ ਗਈ ਆ ਇਹਨਾਂ ਨੂੰ ਪੈਸਿਆਂ ਦਾ ਪਤਾ ਨਹੀਂ ਸੀ ਰਾਤੀ ਮੈਂ ਪੈਸੇ ਰੱਖੇ ਕਿੰਨੇ ਮੋਬਾਈਲ ਲੈ ਗਏ 350 ਸਿੰਪਲ ਵਾ ਦਾ ਦੋ ਖਰਾਬ ਹੋਏ ਸੋ ਵੀ ਪਰਸ ਚੋਂ ਕੱਢ ਲਏ ਤੇ ਪੈਸੇ ਵਗੈਰਾ ਵੀ ਸੀ 6000 ਸੀ 6000 ਸੀ ਮੈਂ ਉਧਰ ਫਰਚ ਆ ਰਹੀਂਗੀ ਸੀ ਹਜੇ ਤੇ ਪੁਲਿਸ ਨੂੰ ਕੰਪਲੀਟ ਕੀਤੀ ਹੈ ਦੀ ਕੰਪਲੀਟ ਲਿਖਾ ਕੇ ਆਏ ਸੀ ਉਹ ਤੋ ਸਿੱਕੇ ਮੰਗ ਕਰਦੇ ਆ ਸਿੱਕੇ ਕਰਨਾ ਭਰਾਵਾ ਕੋ ਸਾਡੋ ਪੂਨ ਮਾ ਦੇ ਦੇਣਾ ਅ ਗਰੀਬ ਨਾ ਮੇਰਾ ਮੋਦੀ ਨੇ ਹੋਰ ਲੌਨ ਪਾਸ ਕੀਤਾ ਸੀਗਾ ਸਾਕੋ ਕਿੱਥੇ ਬਣਨਾ ਸੀ ਘਰ ਗਰੀਬ ਜੀ ਕੀ ਨਾਮ ਜੀ ਹਾਂਜੀ ਮੇਰਾ ਨਾਮ ਦਰਛੋਆ ਕੀ ਗਲਵਾਤ ਹੋਈ ਆ ਹਾਂਜੀ ਸਾਡਾ ਫੋਨ ਚੋਰੀ ਹੋਇਆ ਕਿੰਨੇ ਹਾਂਜੀ ਕੋਈ ਕਿੰਨੇ ਕੀਮਤ ਸੀ ਹਾਂਜੀ ਪਤਾ ਨਹੀਂ ਹੁਣ ਮੈਨੂੰ ਬੇਟੇ ਨੇ ਲੈਂਦਾ ਸੀ ਖਰੀਦ ਕੇ ਅੱਛਾ ਹਾਂਜੀ ਤੇ ਚੋਰੀ ਕਿੱਦਾਂ ਹੋਇਆ ਚੋਰੀ ਅੰਦਰ ਪਿਆ ਸੀ ਫੋਨ ਅਸੀਂ ਬਾਹਰ ਸੁੱਤੇ ਪਏ ਸੀ ਉਹ CCTV ਕੈਮਰਾ ਵਗੈਰਾ ਲੱਗੇ ਤਾਂ ਨਹੀਂ ਕੋਸ ਨਹੀਂ ਨਹੀਂ ਇੰਦਰ ਹੈ ਨਹੀਂ ਕੋਸ ਵੀ ਤੁਹਾਨੂੰ ਪਤਾ ਲੱਗਾ ਸਵੇਰੇ ਲੱਗਾ ਕਰਾਤੀ ਹਾਂਜੀ ਸਵੇਰੇ ਪੰਜ ਵਜੇ ਪਤਾ ਲੱਗਾ ਕੋਈ ਪੈਸੇ ਦਾ ਨੁਕਸਾਨ ਵੀ ਹੋਇਆ ਹਾਂਜੀ ਨਹੀਂ ਹਾਂ ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਵੀ ਚੋਰ ਬਖਸ਼ ਨਹੀਂ ਰਹੇ ਨਕੋਦਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਸੈਂਸਲਾ ਵਧਾਈ ਜਾ ਰਹੀ ਹੈ ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਰਮਾਨਪੁਰੇ ਦੀ ਗੱਲ ਕਰੀਏ ਸਰਾ ਮਹੱਲੇ ਦੀ ਗੱਲ ਕਰੀਏ ਤਾਂ ਇੱਕ ਘਰ ਦੇ ਵਿੱਚੋਂ ਜਿਹੜਾ ਹੈਗਾ 35 ਤੋਂ 40000 ਰੁਪਇਆ ਉਹ ਪਰਿਵਾਰ ਜਿਹੜਾ ਹੈਗਾ ਆਪਣੇ ਰਿਸ਼ਤੇਦਾਰਾਂ ਤੇ ਜਾਂਦਾ ਜਦੋਂ ਆਂਦਾ ਤੇ ਆ ਕੇ ਘਰ ਦੇ ਵਿੱਚ ਦੇਖਦਾ ਤਾਂ ਅਲਮਾਰੀਆਂ ਜਿਹੜੀਆਂ ਹੈਗੀਆਂ ਉਹ ਖੁੱਲੀਆਂ ਪਈਆਂ ਹਨ ਅਤੇ ਜਿੰਦੇ ਘਰ ਦੇ ਟੁੱਟੇ ਹੋਏ ਨੇ ਦਰਵਾਜ਼ਿਆਂ ਦੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਚੈੱਕ ਕਰਦੇ ਨੇ ਤੇ ਉਹਦੇ ਵਿੱਚ ਜਿਹੜਾ ਕੈਸ਼ ਪਿਆ ਸੀ 35 ਤੋਂ 40000 ਰੁਪਈਆ ਉਹ ਵੀ ਕੈਸ਼ ਹੈ ਜਿਹੜਾ ਹੈਗਾ ਲੈ ਕੇ ਚੋਰ ਲੈ ਕੇ ਫਰਾਰ ਹੋ ਜਾਂਦੇ ਨੇ ਇਸੇ ਤਰ੍ਹਾਂ ਹੀ ਜਕਰ ਗੱਲ ਕਰੀਏ ਸਰਾ ਮਹੱਲੇ ਦੀ ਸਰਾ ਮਹੱਲੇ ਦੇ ਵਿੱਚ ਵੀ ਕੁਝ ਗਰੀਬ ਪਰਿਵਾਰ ਨੇ ਜਿਨ੍ਹਾਂ ਨੇ ਘਰ ਦੇ ਵਿੱਚ ਜਿਹੜਾ ਹੈਗਾ ਵਾ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਹੈਗਾ ਕੁਝ ਪੈਸੇ ਜੋੜੇ ਸਨ 6 ਕ ਹਜ਼ਾਰ ਰੁਪਈਆ ਸੀ ਪਲੱਸ ਮੋਬਾਈਲ ਸੀਗੇ ਉਹ ਵੀ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ ਹੁਣ ਇਹ ਦੇਖਣਾ ਹੋਵੇਗਾ ਕਿਈ ਜਿਹੜੀਆਂ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਜਿਹੜਾ ਹੈਗਾ ਪੁਲਿਸ ਕਦੋਂ ਤੱਕ ਨੱਥ ਪਾਉਂਦੀ ਹੈ ਕਿਉਂਕਿ ਲਗਾਤਾਰ ਨਕੋਦਰ ਦੀ ਗੱਲ ਕਰੀਏ ਤਾਂ ਲਗਾਤਾਰ ਚੋਰੀਆਂ ਵਧੀਆਂ ਹੀ ਜਾ ਰਹੀਆਂ ਨੇ ਕੈਮਰਾ ਪਰਸਨ ਦੇ ਨਾਲ ਪਨੀ ਤਰੋੜਾ ਨਕੋਦਰ